ਹਾਂਜੀ ਦੋਸਤੋ, ਜਿਹੜੀਆਂ ਬਈ ਆਹ ਮੁੰਡਿਆਂ ਦੇ ਮਗਰ ਤੁਸੀਂ ਜਾਮਨਾਂ ਦੇਖੀ ਜਾਂਦੇ ਹੋ ਨਾ, ਤੇ ਇਹ ਆਪਣੇ ਖੇਤ ਦੇ ਕਿਨਾਰੇ ਤੇ ਲੱਗੀਆਂ ਖਾਲ ਤੇ। ਜਦੋਂ ਆਈ ਹਰਿਆਲੀ ਐਪ ਆਈ ਸੀਗੀ ਹਨਾ, ਕਾਂਗਰਸ ਦੀ ਸਰਕਾਰ ਸੀਗੀ, 5-6 ਸਾਲ ਹੋ ਗਏ ਹੋਣਗੇ ਬਈ ਇਹ ਜਾਮਨਾਂ ਲਾਈਆਂ ਨੂੰ। ਤੇ ਇਹ ਮੁੰਡਿਆਂ ਨੇ ਆਪਦੇ ਹੱਥੀਂ ਜਾਮਨਾਂ ਲਾਈਆਂ ਸੀ, ਹਰਮਨ ਨੇ ਤੇ ਹਰਜੀਤ ਨੇ। ਨਿੱਕੇ ਨਿੱਕੇ ਸੀ ਹਰਮਨ ਉਦੋਂ ਹਨਾ?
ਹਾਂ।
ਯਾਦ ਆ?
ਹਾਂ ਹਾਂ, ਯਾਦ ਆ।
ਹੈ ਹਰਜੀਤ?
ਹਾਂਜੀ ਬਈ, ਛੋਟੇ ਹੁੰਦੇ ਸੀ।
ਲੱਗਦਾ ਸੀ ਐਡੀਆਂ ਐਡੀਆਂ ਹੋ ਜਾਣਗੀਆਂ?
ਨਹੀਂ ਬਈ।
ਆ ਬਈ ਦੇਖ ਲਓ, ਸਾਡੇ ਹੱਥੀਂ ਲਾਈਆਂ ਹੋਈਆਂ। ਮੈਂ ਆਈ ਹਰਿਆਲੀ ਐਪ ਤੋਂ 25 ਬੂਟੇ ਲੈ ਕੇ ਆਇਆ ਸੀ ਆਸਾ ਬੂਟਰ ਨਰਸਰੀ ਤੋਂ, ਤੇ ਆਪਣੇ ਇੱਥੇ 8-9 ਤਾਂ ਜਾਮਨਾਂ ਲੱਗੀਆਂ ਨੇ। ਇਹਨਾਂ ਨੂੰ ਐਤਕੀ ਫਲ ਆਇਆ ਸੀ ਥੋੜਾ ਥੋੜਾ ਹਨਾ?
ਹਾਂ।
ਥੋੜਾ ਥੋੜਾ ਫਲ ਆਇਆ ਸੀ। ਬਾਕੀ ਹੋਰ ਵੀ ਬੂਟੇ ਆਪਣੇ ਬਹੁਤ ਲੱਗੇ ਆ। ਤੇ ਆਹ ਜਾਮਨਾਂ ਤੁਹਾਨੂੰ ਦਿਖਾਉਣੇ ਆ, ਇਹ ਲਾਈਨ 'ਚ ਲੱਗੀਆਂ। ਇਹਦਾ ਮਕਸਦ ਵੀਡੀਓ ਦਾ ਇਹੀ ਹੈ ਵੀ ਜੇ ਆਪਾਂ ਕੁਝ ਲਾਉਣੇ ਆ ਨਾ, ਤਾਂ ਹੋ ਤਾਂ ਜਾਂਦਾ ਹੀ ਆ ਬਈ। ਬੱਚਿਆਂ ਨੂੰ ਜ਼ਰੂਰ ਇਹ ਮੰਨ ਲਓ ਆਦਤ ਪਾਓ ਵੀ ਵੱਧ ਤੋਂ ਵੱਧ ਪਲਾਂਟੇਸ਼ਨ ਕਰਨ, ਬੂਟੇ ਲਾਉਣ। ਤੇ ਆਹ ਦੇਖ ਲਓ ਤੁਸੀਂ, ਆਹ ਬੱਚਿਆਂ ਨੇ ਲਾਈਆਂ ਸੀ।